ਲੈ ਭੈਣ ਜੀ ਸੁੱਤੇ ਆ। ਕੋਈ ਨਹੀਂ ਦੇਖ ਰਿਹਾ ਘਰ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ ਬਾਪੂ ਜੀ। ਬਾਪੂ ਜੀ,
ਇਹਦਾ ਤੇ ਹਾਨ ਪਰਿਵਾਰ ਆ, ਇਹਨੂੰ ਬਾਪੂ ਜੀ ਆਖੀ ਜਾਂਦੀ ਆ। ਅੱਜ ਤਾਂ ਉਹਦੇ ਬਾਬੇ ਨੇ ਹੀਰੇ ਦੇ ਦਿੱਤੇ, ਸਾਰੇ ਬਾਪੂ ਜੀ ਦੇ ਪਏ ਆਖਣ।
ਤੂੰ ਕੌਣ ਵਾ?
ਮੈਂ ਮਨਪ੍ਰੀਤ ਦਾ ਡੈਡੀ ਆ।
ਮਨਪ੍ਰੀਤ ਦਾ ਡੈਡੀ?
ਹਾਂ।
ਮੇਰਾ ਪ੍ਰਾਹੁਣਾ? ਹਾਏ, ਮੇਰਾ ਪ੍ਰਾਹੁਣਾ ਆ ਗਿਆ। ਆ ਜਾਓ।
ਦੱਸ ਇਹ ਕਿ- ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ?
Love you, love you, love you, love you, love you,
ਇਹ ਤੇ ਲੱਗਦਾ ਅਸਰ ਹੋ ਗਿਆ ਮਨ ਤੇ ਬਹੁਤ ਜ਼ਿਆਦਾ। ਇਹਨੂੰ ਵੀ ਮੈਂ ਕਹਿ ਦਿੰਦਾ ਲੱਭ ਜੂ। ਹਾਂ ਲੱਭ ਜੂਗਾ, ਲੱਭ ਜੂਗਾ, ਲੱਭ ਜੂਗਾ,
love you, love you.
ਲੱਭ ਜੂ, ਲੱਭ ਜੂ। ਇਹ ਲੱਭ ਜੂ ਦੂਜਾ ਆਖੀ ਜਾਂਦੀ ਆ। ਮੈਂ ਇਹਨੂੰ ਆਖਿਆ ਜਾਂਦਾ ਵਾਂ ਵੀ ਲੱਭ ਜੂਗਾ ਪ੍ਰਾਹੁਣਾ, ਲੱਭ ਜੂਗਾ। ਇੱਧਰ ਭਾਵੇਂ ਕਿਸੇ ਦੇ ਕੈਮਰੇ ਲੱਗੇ ਹੋਣ, ਕਿਤੇ ਗੱਲ ਦੂਜੀ ਨਾ ਬਣਾ ਦੇਣ ਲੋਕੀ। ਹੁਣ ਤੇ ਝੱਟ ਹੀ ਗੱਲ ਦੀਆਂ ਗਲੈਣਾਂ ਬਣ ਜਾਂਦੀਆਂ। ਮੈਂ ਉਹ ਕੋ ਪਛਾਣ ਹੋਈ ਜਾਂਦਾ, ਮੇਰੇ ਉੱਤੇ ਚੜੀ ਜਾਂਦੀ ਹੈ ਤੇ।
ਸੋਚੀ ਜਾਂਦਿਆ ਕੀ? ਆ ਜਾਓ ਅੰਦਰ, ਅੰਦਰ ਆ, ਇੱਥੇ ਆ।
ਮਨਪ੍ਰੀਤ ਨਹੀਂ ਨਹੀਂ ਮੈਂ ਕੋਈ ਨਹੀਂ, ਕੋਈ ਨਹੀਂ। ਮਨਪ੍ਰੀਤ, ਮਨਪ੍ਰੀਤ ਕਿੱਥੇ ਆ ਮਨਪ੍ਰੀਤ?
ਓਹੋ, ਆ ਜਾਓ, ਆ ਜਾਓ, ਅੱਜ ਮੈਂ ਮੈਂ ਗੱਲ ਨਹੀਂ ਘੁੱਟਦੀ, ਮੈਂ ਮੈਂ ਨਹੀਂ ਗੱਲ ਘੁੱਟਦੀ ਹੁੰਦੀ ਕਿਸੇ ਦਾ।
ਚਲੋ ਕੋਈ ਨਹੀਂ, ਮੈਂ ਬਹਿ ਜਾਣਾ ਇੱਥੇ, ਬਹਿ ਜਾਣਾ ਮੈਂ, ਬਾਹਰ ਅੰਦਰ ਨਹੀਂ ਬਹਿਣਾ, ਇੱਥੇ ਬਾਹਰ ਬਹਿਣਾ ਵਾ। ਬਾਹਰ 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 ਬਹਿਣਾ ਮੈਂ, ਬਾਹਰ ਬਾਹਰ ਬਹਿਣਾ।
ਬਹਿ ਜਾ, ਬਹਿ ਜਾ। ਮੈਂ ਨਹੀਂ ਗੱਲ ਘੁੱਟਦੀ ਹੁੰਦੀ ਕਿਸੇ ਦਾ। ਪਾਣੀ ਪੀਣਾ?
ਨਹੀਂ ਮੈਂ ਸਭ ਕੁਝ ਪੀ ਕੇ ਆਇਆ ਵਾਂ। ਤੇ ਤੁਹਾਨੂੰ ਕੀ ਗੱਲ ਹੋਈ? ਤੁਸੀਂ ਚੰਗੇ ਭਲੇ ਸੀ, ਕੀ ਗੱਲ ਹੋਈ ਤੁਹਾਨੂੰ?
ਮੈਂ ਡੀਕਣ ਡਈ ਸਵੇਰ ਦੀ, ਮੈਂ ਆਖਣ ਡਈ ਆਉਣਾ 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 ਇਹਨਾਂ ਦੇ ਡੈਡ ਨੇ।
ਆਹੋ, ਮੰਮੀ ਨੂੰ ਯਾਦ ਕਰਕੇ ਬੜਾ ਮਨ ਜਿਹਾ ਖਰਾਬ ਹੋ ਜਾਂਦਾ ਵਾ ਜਦੋਂ ਬੰਦਾ ਚਲ ਜਾਂਦਾ ਵਾ, ਫਿਰ ਉਹਦੀਆਂ ਯਾਦਾਂ ਰਹਿ ਜਾਂਦੀਆਂ।
ਹੁਣ ਇਹ ਕਿ ਚਲਾ ਫੜਾ ਦੇ ਮੇਰਾ ਬਾਬੂ ਛੇਤੀ। ਗੱਲਾਂ ਬੰਦੇ ਦੀਆਂ ਯਾਦ ਰਹਿ ਜਾਂਦੀਆਂ, ਯਾਦਾਂ ਰਹਿ ਜਾਂਦੀਆਂ, ਬੰਦਾ ਚਲ ਜਾਂਦਾ, ਬੰਦਾ ਨਹੀਂ ਆਉਂਦਾ ਵਾਪਸ।
ਹੂੰ, ਸਹੀ ਗੱਲ ਆ।
ਸਦੀਆਂ ਲੰਘ ਜਾਂਦੀਆਂ, ਉਮਰਾਂ ਲੰਘ ਜਾਂਦੀਆਂ।
ਬੜਾ ਜਿਹੜਾ ਅੱਖਾਂ ਮੀਟ ਜਾਂਦਾ ਉਹਦੇ ਲਈ ਦੁਨੀਆ ਖਤਮ, ਜਿਹੜੇ ਮਗਰ ਰਹਿ ਜਾਂਦੇ ਨਾ ਉਹ ਮਰਦੇ ਹੀ। ਉਹ ਹੁਣ ਮਾਂ ਹੁੰਦੀ ਮੇਰੀ ਤੇ ਮੈਂ ਵੀ ਉਹਨੂੰ ਦੁੱਖ ਦੱਸਦੀ।
ਹੁਣ ਇਹਦੇ ਤੇ ਨਾ ਬਸ ਪਾਥੀਆਂ ਲਾ ਕੇ ਤੇ ਗੋਹਾ ਜਿਹਾ ਥੱਪਦੇ ਆ ਨਾ ਜਿਹੜਾ, ਉਹ ਬਸ ਥੱਪਣ ਵਾਲਾ ਵਾ।
ਹਾਂਜੀ।
ਉਹ ਤਾਂ ਮੈਨੂੰ ਤੇ ਆਪ ਨਹੀਂ ਥੱਪਣਾ ਆਉਂਦਾ। ਮੈਂ ਕਿਹਾ ਚੱਲ ਕਿਸੇ ਕੋਲ ਲਵਾ ਲਾਂਗੇ ਨਾ ਹੋ ਤੇ ਪੈਸੇ ਦੇ ਕੇ ਨਾ।
ਆਹੋ, ਮੈਂ ਤੇ ਆਪ ਕੰਮ ਕੀਤਾ ਉੱਥੇ ਇਹੋ ਜਿਹਾ, ਪਰ ਹੁਣ ਕੀ ਕਰੀਏ।
ਆ ਵੇਖੇ ਪਾਥੀਆਂ ਤਾਂ ਓਦਾਂ ਹੈਗੇ, ਐਤਕੀ ਚੰਗੀਆਂ ਪਾਥ ਲਈਆਂ ਵਾ।
ਹਾਂਜੀ, ਕਿਸਮਤ ਅੱਗੇ ਕਹਿੰਦੇ ਨਾ ਕਿਸੇ ਦਾ ਜ਼ੋਰ ਨਹੀਂ।
ਬਸ।
ਹੂੰ।
ਤੁਸੀਂ ਚਿਹਰੇ ਬੜਾ ਲਾਏ ਆ ਹੈ। ਹਾਏ ਕਿੰਨਾ ਚਿਰ, ਹਾਏ ਹਾਏ।
ਉਹ
ਪਾਣੀ ਪੀਣਾ ਵਾ?
ਕੁੜੀ ਵੀ ਕਿੱਥੇ ਚਲ ਗਈ ਕੁੜੀ? ਮਨਪ੍ਰੀਤ ਕਿੱਧਰ ਗਈ?
ਹਾਏ, ਆ ਜਾਓ ਗਾ, ਮੈਂ ਮੈਨੂੰ ਚਾਅ ਚੜ ਗਿਆ ਸੋਹਣਾ ਆ। ਆ ਜਾਓ ਅੰਦਰ ਗੱਲਾਂ ਕਰੀਏ।
ਉਹ ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ।
ਮੈਂ ਪਤਾ ਕੀ ਆ, ਅਸੀਂ ਫੇਰ ਪਾਉਣ ਆਏ ਆ, ਫੇਰ ਪਾਉਣ ਆਏ ਆ, ਚਾਹ ਪੀ ਕੇ ਜਾਂਦੇ ਆ, ਚਾਹ ਪੀ ਕੇ ਜਾਂਦੇ।
ਹਾਏ ਮੈਂ ਕਿੱਥੇ ਕਿੱਥੇ ਫਸ ਗਿਆ ਵਾਂ।
ਆ ਜਾਓ ਗਾ।
ਹੋਈ।
ਕਿੱਦਾਂ ਦਾ ਪ੍ਰਾਹੁਣਾ ਆਇਆ ਵਾ, ਆਏ ਗੁੱਸੇ ਨਾ ਹੋਈ ਮੇਰੇ ਨਾਲ, ਆ ਜਾ ਆ ਜਾ।
ਹਾਏ ਓਏ, ਸ਼ਦਾਈਆਂ ਨਾਲ ਵਾਹ ਪੈ ਗਿਆ ਓਏ। ਹੋਈ, ਉਹ ਬਹੁਤਾ ਹੀ ਅਸਰ ਹੋ ਗਿਆ ਇਹਦੇ ਮਨ ਤੇ। ਤੇ ਕੁੜੀ ਕਿਹੜਾ ਆ ਜਾਏਗਾ ਹੁਣ, ਕੋਈ ਆਂਢ ਗੁਆਂਢ ਵੇਖੂਗਾ ਤੇ ਕੀ ਆਖੂਗਾ? ਆਹੇ ਕੁੜੀ ਕਿੱਥੇ ਚਲ ਗਈ ਆ?
ਦੀਦੀ, ਅੱਛਾ ਡੈਡੀ ਆਏ, ਮੈਂ ਕਿਹਾ ਮਨਜੋਤ ਆ ਗਈ ਆ ਮੋਟਰਸਾਈਕਲ ਤੇ।
ਚੱਲ ਚੰਗਾ ਕੁੜੀਆਂ ਆ ਗਈਆਂ ਤੇ ਇਹਨਾਂ ਦੇ ਸਾਹਮਣੇ ਨਹੀਂ ਸ਼ਦੈਣ ਨੇ ਇਦਾਂ ਕੀਤਾ, ਜੇ ਇਹਨਾਂ ਦੇ ਕੀਤਾ ਹੁੰਦਾ ਇਹਨਾਂ ਦੇ ਸਾਹਮਣੇ ਤੇ ਮੇਰੀ ਤੇ ਇੱਜ਼ਤ ਨਹੀਂ ਰਹਿਣੀ। ਸਤਿ ਸ਼੍ਰੀ ਅਕਾਲ ਪੁੱਤ, ਕਿੱਥੇ ਚਲ
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਜੀ।
ਗਈਆਂ ਸੀ ਤੁਸੀਂ?
ਆਈ ਤੇ ਤੇ ਪਤਕਣੇ ਆਏ ਸੀ ਪਾਥੀਆਂ ਲਾਉਣ।
ਇਹ ਡੈਡੀ ਜੀ।
ਅੱਛਾ, ਮੈਂ ਵੇਖਿਆ ਨਹੀਂ, ਤੁਸੀਂ ਫਿਰ ਅੰਦਰ ਹੋਣੀ ਆ ਕਿਤੇ।
ਹਾਂਜੀ, ਤੁਸੀਂ ਕਦੇ ਕਦੇ ਆਏ ਜੇ?
ਉਹ ਆਇਆ ਥੋੜੇ ਦਸ ਕੁ ਮਿੰਟ ਹੀ ਹੋਏ ਆ।
ਤੁਸੀਂ ਸਾਹ ਸਾਈ ਬੜੇ ਹੋਏ ਜੇ।
ਉਦਾਂ ਹੀ ਪੁੱਤ ਘਬਰਾਹਟ ਜੀ ਹੁੰਦੀ ਮੈਨੂੰ।
ਅੱਛਾ, ਬਾਹਰ ਬੈਠੇ ਹੋਣੇ ਨਾ ਡੈਡੀ, ਪੱਖੇ ਥੱਲੇ ਬਹਿਣਾ ਸੀਗਾ।
ਆਹ ਮੈਂ ਵੇਖਾਂ, ਮੈਂ ਪੱਖੇ ਥੱਲੇ ਗਿਆ ਹੀ ਨਹੀਂਗਾ ਪੁੱਤ।
ਚਲ ਆਜੋ, ਪਾਣੀ ਧਾਣੀ ਪੀਓ ਆਣ ਕੇ, ਆਜੋ।
ਚਲ ਆ ਜਾਓ।
ਪੁੱਤ ਨਹੀਂ, ਜਾਣ ਹੀ ਦੇ ਮੈਨੂੰ।
ਹਾਏ ਡੈਡੀ, ਆ ਕੇ ਚਾਹ ਪਾਣੀ ਪੀ ਕੇ ਜਾਓ ਕਿ ਏਦਾਂ ਹੀ ਚੱਲ ਜਾਣਾ ਜੇ?
ਪੁੱਤ ਮੈਂ ਘਰੋਂ ਫੋਨ ਲਾਉਣ ਡਿਆ, ਮੈਂ ਤੇ ਆਉਣਾ ਹੀ ਨਹੀਂ, ਤੁਸੀਂ ਫੋਨ ਹੀ ਨਹੀਂ ਚੁੱਕਿਆ ਇਹਨੇ ਜੋਤੀ ਨੇ। ਮੈਂ ਚੱਲ ਮਨਪ੍ਰੀਤ ਨਾਲ, ਮੈਂ ਤੇ ਰਾਜੀ ਬਾਈ ਮੈਂ ਤੇ ਇਹਦੀ ਰਾਜੀ ਬਾਈ ਦਾ ਪਤਾ ਲੈਣਾ ਸੀ ਵੀ ਹਾਂ ਠੀਕ ਠਾਕ ਵਾ।
ਫੋਨ ਦਾ ਕਿੱਥੇ ਪਤਾ ਲੱਗਣ ਦਿੰਦੀ ਉਹ ਜਿਹੜੀ ਕਮਲੀ ਹੋਈ ਫਿਰਦੀ ਆ।
ਉਹਦਾ ਵੀ ਮੈਂ ਵੇਖ ਲਿਆ ਵਾ ਹਾਲਾਤ, ਉਹਦੇ ਹਾਲਾਤ ਵੇਖ ਲਏ ਮੈਂ ਪੁੱਤ, ਵੇਖ ਲਿਆ ਉਹਦੇ ਹਾਲਾਤ ਵੀ।
ਤੇ ਡੈਡੀ, ਮੈਂ ਕੀ ਕਹਿਣ ਡਈ ਸੀ, ਮਨਜੋਤ ਦੀ ਕਿਤੇ ਰਿਪੋਰਟ ਰਿਪਾਰਟ ਲਿਖਾ ਦੇਣੀ ਸੀਗੀ, ਫਿਰ ਜੇ ਕੋਈ ਸਾਡੇ ਤੇ ਅਟੈਕ ਅਟੂਕ ਵੀ ਹੁੰਦਾ ਵਾ ਤੇ ਤਾਂ ਵੀ ਹੈ ਨਾ ਦੀਦੀ, ਕੋਈ ਪੁਲਿਸ ਵਾਲੇ ਨੂੰ ਪਤਾ ਹੋਣਾ ਚਾਹੀਦਾ। ਉਹਨਾਂ ਨੇ ਕਹਿਣਾ ਤੁਸੀਂ ਤੇ ਆਪੇ ਹੀ ਫਿਰ ਬਣਦੇ ਰਹੇ, ਇੰਨੇ ਦਿਨ ਬੰਦਾ ਘਰੋਂ ਗਾਇਬ ਹੋਇਆ, ਤੁਸੀਂ ਦੱਸਿਆ ਹੀ ਨਹੀਂ।
ਲਿਖਾਈ ਆ, ਦੱਸਿਆ ਵਾ, ਦੱਸਿਆ ਵਾ
ਲਿਖਾਤੀ ਜੇ?
ਅੱਛਾ।
ਆ ਲਿਖਾਈ ਆ। ਉਹ ਮੁੰਡਾ ਨਹੀਂ ਆਉਂਦਾ ਹੁੰਦਾ ਪੁਲਿਸ ਵਾਲਾ ਸਾਹਿਬ, ਉਹਨੂੰ
ਹੂੰ। ਆਹੋ ਡੈਡੀ, ਉਹ ਤੇ ਨਹੀਂ ਯਕੀਨ ਹੈਗਾ।
ਉਹਨੂੰ ਮੈਂ ਦੱਸਤਾ ਸੀ, ਮੈਂ ਕਿਹਾ ਲਿਖ ਲਈ, ਆਂਹਦਾ ਮੈਂ ਮੁਨਸ਼ੀ ਨੂੰ ਕਹਿ ਕੇ ਲਿਖਾ ਦਿੰਦਾ ਵਾ।
ਹਾਂ। ਅੱਛਾ, ਗੁੰਮਸ਼ੁਦਾ ਦੀ ਲਿਖਾਈ ਆ?
ਆਹੋ ਮੈਂ ਵੇਖ ਲਏ ਤੇਰੇ ਹਾਲਾਤ ਹੈ ਗੁੰਮਸ਼ੁਦਾ ਦੀ।
ਗੁੰਮਸ਼ੁਦਾ। ਅੱਛਾ।
ਮੈਂ ਤੇਰੇ ਘਰ ਦੇ ਹਾਲਾਤ ਵੇਖ ਲਏ ਪੁੱਤ, ਤੂੰ ਪਤਾ ਨਹੀਂ ਕਿੱਦਾਂ ਦਿਨ ਕੱਟਣ ਡਈ ਹੋਣੀ ਇਹਦੇ ਨਾਲ, ਪਤਾ ਨਹੀਂ ਤੁਸੀਂ ਕਿੱਦਾਂ ਦਿਨ ਕੱਟਦੀਆਂ।
ਹੁਣ ਸਾਨੂੰ ਤੇ ਕੱਟਣੇ ਪੈਣੇ ਆ, ਸਾਡੇ ਸਿਰ ਪਿਆ ਵਾ। ਕੀ ਕਹਿੰਦੇ ਦਾ ਗਲ ਪਿਆ ਢੋਲ ਤੇ ਵਜਾਉਣਾ ਹੀ ਪੈਂਦਾ ਵਾ ਫਿਰ।
ਆਹੋ
ਵਿੱਚੇ ਡੈਡੀ ਹਸਾਉਂਦੀ ਆ ਤੇ ਵਿੱਚੇ ਰਵਾਉਂਦੀ ਆ।
ਉਹ ਮੈਂ ਸਭ ਕੁਛ ਹਾਲਾਤ ਵੇਖ ਲਏ ਆ, ਵੇਖ ਲਿਆ ਸਭ ਕੁਛ ਮੈਂ।
ਤੇ ਡੈਡੀ ਤੁਸੀਂ ਕਹਿੰਦੇ
ਤੁਸੀਂ ਪੀ ਕੇ ਜਾਂਦੇ, ਚਾਹ ਚੁ ਪੀ
ਨਹੀਂ ਨਹੀਂ
ਸੀਗੇ
ਜਾਂਦੇ ਕੁਛ।
ਨਹੀਂ ਨਹੀਂ, ਮੈਂ ਤਾਂ ਬਹੁਤ ਰੱਜ ਗਿਆ ਵਾਂ ਤੇ ਮੈਂ ਰੱਜ ਗਿਆ ਪੁੱਤ, ਹੁਣ ਮੈਨੂੰ ਜਾਣ ਦਿਓ ਤੁਸੀਂ ਬਸ। ਇਹੋ ਰਾਜੀ ਬਾਜੀ ਪੁੱਛਣੀ, ਇਹ ਫੋਨ ਚੁੱਕ ਲਈ ਤੇ ਮੈਨੂੰ ਆਉਣ ਦੀ ਕੋਈ ਲੋੜ ਹੀ ਨਹੀਂ।
ਹਾਂ,
ਕੀ ਦੀਦੀ ਕਿੱਦਾਂ ਦੇ ਦਿਨ ਲਿਆਂਦੇ ਆ, ਕਿ ਮੈਂ ਨਾ ਰੀਝਾਂ ਨਾਲ ਵਿਆਹ ਕੇ ਆਈ ਹੁੰਦੀ ਤੇ ਡੈਡੀ ਮੇਰੇ ਨੇ ਸਗਨਾਂ ਨਾਲ ਆਇਆ ਕਰਨਾ ਸੀ।
ਚੱਲ ਕੋਈ ਨਹੀਂ, ਕੋਈ ਨਹੀਂ, ਜਾ ਪਾਣੀ ਪੂਣੀ ਪੀਓ ਜਾ ਕੇ ਮੇਰਾ ਪੁੱਤ, ਜਾਓ।
ਮੈਨੂੰ ਏਦਾਂ ਬੜਾ ਹੀ ਦੁੱਖ ਹੁੰਦਾ ਵਾ ਡੈਡੀ।
ਹਾਏ ਸਾਨੂੰ ਵੀ ਹੋਰ ਤਰ੍ਹਾਂ ਹੁੰਦੇ ਰਹਿਣਾ ਸੀ, ਖਾਲੀ ਤੁਸੀਂ ਆਏ ਇੱਦਾਂ ਚੱਲ ਚੱਲੇ ਜੇ।
ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ, ਤੁਸੀਂ ਜਾਓ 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 ਜਾਓ, ਪਾਣੀ ਪੂਣੀ ਪੀਓ ਜਾ ਕੇ, ਜਾਓ। ਮੈਂ ਚੱਲਿਆ ਹੁਣ। ਹਾਏ।
ਚਲ ਆ ਜਾ ਫਿਰ, ਬਥੇਰਾ ਜ਼ੋਰ ਲਾਇਆ, ਚਲ ਪਾਣੀ ਧਾਣੀ ਪੀ ਜਾਓ ਤੇ ਨਹੀਂ ਪੀ ਕੇ ਗਏ।
ਹਾਂ, ਚੱਲ ਸ਼ੁਕਰ ਵਾ ਕਿਤੇ ਮੰਮੀ ਨੇ ਨੀ ਸ਼ਦਾ ਕੁੱਟਿਆ ਡੈਡੀ ਸਾਹਮਣੇ।
ਆਹ ਜੇ ਕੁੱਟਦੀ ਤੇ ਫਿਰ ਕੀ ਬਣਨਾ ਸੀਗਾ?
ਤੇ ਜਲੂਸ ਹੀ ਨਿਕਲਣਾ ਵਾ ਤੇ ਡੈਡੀ ਨੇ ਕਿਹਾ ਫਿਰ ਤਾਂ ਬੰਦਾ ਸੋਚੀ ਪਿਆ ਰਹਿੰਦਾ ਵੀ ਮੇਰੀ ਧੀ ਬਹੁਤੀ ਔਖੀ ਆ ਹਨਾ।
ਸਿਆਣਾ ਬਿਆਣਾ ਵਾ ਤੇ। ਚੱਲ ਕੋਈ ਨੀ, ਆ ਵੇਖੀ ਉਹਦਾ ਹਾਲ ਵੇਖੀ ਜਾ ਕੇ ਸੁੱਤੀ।
ਇਹਨੂੰ ਹੁਣ ਕਿੰਨੇ ਬੰਦ ਕਰ ਦਿੱਤਾ ਵਾ? ਮੈਂ ਤਾਂ ਹੁਣ ਖੋਲ ਕੇ ਗਈ ਸੀ। ਤੂੰ ਕਿੱਥੇ ਬੰਦ ਇਹਨੂੰ?
ਨਾ ਅਸੀਂ ਤੇ ਉੱਥੋਂ ਹੀ ਕਦੋਂ ਦੀ।
ਅਸੀਂ ਤੇ ਪਾਥੀਆਂ ਲਾ ਕੇ ਆਈ ਮੰਮੀ।
ਹਾਂ, ਇਹਨੂੰ ਤੇ ਇੱਥੇ ਮੈਂ ਬਿਠਾ ਲਿਆ ਸੀ, ਕੌਣ ਕਰ ਗਿਆ
ਕੀ ਪਤਾ ਹੁਣ
ਨੀ ਭੈਣਾ, ਖੋਲ ਦੇ ਬੂਆ।
ਇਹਨ?
ਕੀ ਕਰਦੀ ਫਿਰਦੀ
ਡੈਡੀ ਸਾਹਮਣੇ ਵੀ ਜਲੂਸ ਹੀ ਕੱਢਿਆ ਹੋਣਾ, ਤਾਂ ਹੀ ਡੈਡੀ ਦੌੜ ਗਏ ਆ ਤੇ।
ਹਾਂ।
ਜੋਤੀ, ਇਹਨੇ ਮੈਨੂੰ ਸੌਣ ਵੀ ਨਹੀਂ ਦਿੱਤਾ ਹੈਗਾ।
ਮੈਨੂੰ
ਮੈਂ ਤੋੜ ਦੇਣਾ ਈ ਬੂਆ।
ਚੱਲ ਆਏ ਹਾਏ, ਨਹੀਂ ਅਲਫ
ਕੀ ਬਿਮਾਰੀ ਤੁਹਾਨੂੰ? ਮੇਰਾ ਪ੍ਰਾਹੁਣਾ ਕਿੱਥੇ ਆ? ਮੇਰਾ ਹਾਏ ਨੀ, ਮੇਰਾ ਪ੍ਰਾਹੁਣਾ ਚਲ ਗਿਆ ਵਾ।
ਨੀ ਭੈਣਾ, ਖਲੋ ਜਾ ਇੱਥੇ, ਭੱਜੀ ਜਾਨੀ ਹਲਕਾਈ ਹੋਈ।
ਦੀਦੀ, ਇਹ ਡੈਡੀ ਨੂੰ ਤੇ ਨਹੀਂ ਕਿਤੇ ਪ੍ਰਾਹੁਣਾ ਕਹੀ ਜਾਂਦੀ?
ਉਹਨੂੰ ਹੀ ਕਹੀ ਜਾਣ ਡਈ ਫਿਰ।
ਤੇ ਡੈਡੀ ਨੂੰ ਪ੍ਰਾਹੁਣਾ ਕਹਿਣਾ ਵਾ, ਹੋਰ ਤੇਰੀ ਮੰਮੀ ਨੂੰ ਪ੍ਰਾਹੁਣਾ ਕਹਿਣਾ ਵਾ? ਤੇਰੀ ਮਾਂ ਮੈਂ ਵਾਂ, ਤੇਰਾ ਡੈਡੀ ਪ੍ਰਾਹੁਣਾ ਮੇਰਾ।
ਹਾਏ ਰੱਬਾ। ਚਾਚੀ ਜੀ, ਸਮਝਾਓ ਇਹਨੂੰ, ਇਹਨੂੰ ਨੀ ਪਤਾ ਲੱਗਦਾ ਕਿਹੜਾ ਰਿਸ਼ਤਾ ਵਾ ਤੇ ਕੀ ਬਣਾਈ ਜਾਂਦੀ, ਸੰਗ ਸ਼ਰਮ ਹੈ ਨੀ।
ਹਾਂ
ਚਾਚੀ ਦਾ ਪ੍ਰਾਹੁਣਾ ਨਹੀਂ ਹੈਗਾ ਤੇ ਮੇਰਾ ਪ੍ਰਾਹੁਣਾ ਫੇ ਕਿਹੜਾ ਵਾ?
ਹਾਂ ਤਾਈ, ਉਹਦਾ ਡੈਡੀ ਤੁਹਾਡਾ ਕਿੱਦਾਂ ਪ੍ਰਾਹੁਣਾ ਲੱਗਿਆ, ਦੱਸੋ ਮੈਨੂੰ?
ਤੇ ਮੈਂ ਉਹਦੀ ਮੰਮੀ।
ਤੁਸੀਂ ਧੱਕੇ ਨੇ ਪ੍ਰਾਹੁਣਾ ਬਣਾਉਂਦੇ ਜੇ, ਕੋਈ ਸ਼ਰਮ ਹੱਥ ਨੂੰ ਮਾਰੋ।
ਹਾਏ ਹਾਏ,
ਸਾਰੀ ਦੁਨੀਆ ਮੁੱਕ ਗਈ ਤੇ ਮੇਰਾ ਹੀ ਡੈਡੀ ਤੈਨੂੰ ਲੱਭਾ ਪ੍ਰਾਹੁਣਾ।
ਇਹ ਦਿਲ ਚ ਵੀ ਆਉਣਾ ਇੱਥੋਂ ਹਟ ਜੇ।
ਹਾਏ, ਮੇਰੇ ਦੋ ਪ੍ਰਾਹੁਣੇ ਨਹੀਂ ਆ, ਮੇਰਾ ਇੱਕੋ ਪ੍ਰਾਹੁਣਾ ਵਾ, ਇੱਕੋ ਹੀ ਜਿਹੜਾ ਤੇਰਾ ਡੈਡੀ, ਉਹ ਮੇਰਾ ਪ੍ਰਾਹੁਣਾ ਵਾ। ਪਰ ਹੋ ਮੈਂ ਉਹ ਚਲ ਗਿਆ, ਮੈਂ ਹਾਏ ਉਹਦੇ ਨਾਲ
ਸ਼ਰਮ
ਤੇਰੀ ਮਾਂ
ਗੱਲ।
ਲਾ ਕੇ ਨਾ ਵੇਚਤੀ ਆ ਤੁਸੀਂ ਬਸ।
ਮਾਤ ਤੇ ਨਹੀਂ ਮਾਰੀ ਗਈ ਤੇਰੀ? ਹੈ, ਉਹ ਪ੍ਰਾਹੁਣਾ ਕਿੱਦਾਂ ਬਣ ਗਿਆ ਤੇਰਾ?
ਹਾਏ ਦਲਬੀਰੋ, ਤੇਰਾ ਨਹੀਂ ਪ੍ਰਾਹੁਣਾ ਹੈਗਾ?
ਮੇਰਾ ਵੀ ਹੈਗਾ ਵਾ।
ਲੈ ਹਾਏ ਹਾਏ, ਮੇਰਾ
ਇਹਦੇ ਜਣੇ ਖਣੇ ਨੇ ਪ੍ਰਾਹੁਣਾ ਬਣਾਈ ਜਾਣ ਡਈ ਹੁਣ।
ਆਹੋ।
ਨੀ ਭੈਣਾ, ਮੈਂ ਨੀ ਜਣੇ ਖਣੇ ਨੂੰ ਬਣਾਉਂਦੀ।
ਆਹੋ ਹੈ।
ਕੀ ਮੈਂ ਕੀ ਕਹਿਣ ਡਈ ਆ ਤੈਨੂੰ? ਮੈਂ ਇਹ ਕਹਿਣ ਡਈ ਆ ਵੀ ਜਾਇਦਾਦ ਤੇਰੇ ਫੁੱਫੜ ਕੋ ਵਾਧੂ ਆ ਹਨਾ, ਤੇ ਵਾਰਸ ਦਾ ਕੋਈ ਨਹੀਂ, ਤੇ ਤੂੰ ਚੁੱਪ ਕਰਕੇ ਆਪਣੇ ਫੁੱਫੜ ਦੀ ਸੇਵਾ ਕਰ ਇੱਥੇ ਤੇ ਰੋਟੀ ਪਾਣੀ ਬਣਾ ਕੇ ਉਹਨੂੰ ਖਵਾ, ਉਹਦੀ ਸੇਵਾ ਪਾਣੀ ਕਰ, ਉਹਦਾ ਦਿਲ ਜਿੱਤ ਤੇ ਰਮਾਨ ਨਾਲ ਸਾਰੀ ਜਾਇਦਾਦ ਹੜੱਪਦੇ ਆ।
ਮੇਰਾ ਨੀ ਮਾਤਾ ਜੀ ਜੂ ਲੱਗਣਾ, ਐਵੇਂ ਨਾ ਕਰੀ ਜਾ ਤੂੰ।
ਉਹ ਤੂੰ ਜੀ ਜੂ ਨੂੰ ਕੁਛ ਨੀ ਗੋਲੀ ਵੱਜੀ ਤੇਰੇ ਜੀ ਨੂੰ।
ਕੀ ਪਤਾ ਕਿੱਦਾਂ ਦੇ ਆ, ਕੀ ਹਿਸਾਬ ਤਾਂ ਮੈਂ ਕਿਹੜਾ ਕਦੀ ਆਇਆ।
ਨਹੀਂ ਤੂੰ ਫੁ- ਫੁ- ਫੁੱਫੜ ਵੇਖਿਆ ਨਹੀਂ ਕਦੇ? ਪਤਾ ਕੀ,
ਉੱਪਰ ਤੇ ਵੇਖਿਆ ਵਾ, ਪਰ ਫੁੱਫੜ ਦਾ ਸੁਭਾਅ ਕੀ ਦਾ, ਕਿੱਦਾਂ ਦਾ ਵਾ?
ਜਿੰਨਾ ਮਰਜ਼ੀ ਕੋਈ ਬੈੜਾ ਹੋਵੇ ਨਾ, ਜਦੋਂ ਉਹ ਅਗਲੇ ਦਾ ਦਿਲ ਜਿੱਤਣਾ ਹੋਵੇ, ਉਹਦੀ ਸੁਣਨੀ ਪੈਂਦੀ ਹੁੰਦੀ ਹੈ, ਠੀਕ ਹੈ ਨਾ? ਤੇ ਰਮਾਨ ਨਾਲ ਇੱਥੇ ਬੰਦੇ ਵਾਂਗੂ ਬਹਿ ਜਾ ਹੁਣ।
ਫੁੱਫੜ ਤੇ ਤੇਰੇ ਵਾਂਗ ਟੁੱਟ ਟੁੱਟ ਪੈਂਦਾ, ਮੈਂ ਨਹੀਂ ਰਹਿਣਾ ਰੋਣਾ ਇੱਥੇ।
ਉਹ ਤੂੰ ਤੈਨੂੰ ਬਹੁਤ ਉੱਡ ਉੱਡ ਪੈਂਦੇ ਆ, ਆਪਾਂ ਲੋੜ ਵਾਲੇ ਗਧੇ ਨੂੰ ਵੀ ਆਪਣਾ ਬਾਪ ਬਣਾ ਲਈਦਾ, ਠੀਕ ਹੈ ਨਾ? ਤੈਨੂੰ ਤੈਨੂੰ ਸਮਝ ਲੱਗਦੀ ਪਈ ਇੱਥੇ ਆਣ ਕੇ ਤੂੰ ਸੇਵਾ ਪਾਣੀ ਕਰ ਕਿ ਨਹੀਂ ਜਾਂਦਾ। ਉਹ ਜਵਾਈ ਜਿਹਨੇ ਉਹਦੀ ਕੁੜੀ ਮਾਰੀ ਆ, ਉਹਨੂੰ ਸਾਰੀ ਕੁਛ ਲਿਖ ਕੇ ਦੇਣ ਡਿਆ, ਉਹ ਵੀ ਤੁਹਾਡਾ ਦਿਲ ਹੀ ਜਿੱਤ ਕੇ ਲੈ ਗਿਆ, ਨਾਲੇ ਉਹਦਾ ਨੁਕਸਾਨ ਕਰ ਗਿਆ ਤੇ ਨਾਲੇ ਉਹਨੂੰ ਜੇ ਦਿਲ ਜਿੱਤ ਲਿਆ ਤੇ ਤੇਥੋਂ ਨੀ ਜਿੱਤਿਆ ਜਾਂਦਾ। ਤੈਨੂੰ ਕੀ ਬਿਮਾਰੀ ਹੈ? ਬਾਹਰ ਜਾ ਕੇ ਧੱਕੇ ਖਾਣੇ ਹੀ ਹੋ।
ਅੱਛਾ, ਮੈਂ ਕੋਈ ਨਹੀਂ ਬਾਹਰ ਖਾ ਲੂੰਗਾ ਧੱਕੇ, ਇੱਥੇ ਨਹੀਂ ਮੇਰੇ ਕੋਲ ਦਿਲ ਦੁਲ ਜਿੱਤਿਆ ਨਾ, ਮੈਂ ਆਜ਼ਾਦ ਪੰਛੀ ਆ। ਮੇਰੇ ਕੋਲ ਨਹੀਂ ਰਹਿ ਰੂਣਾ ਮਾਤਾ ਇੱਥੇ।
ਤੂੰ ਜਿੰਨਾ ਕੁ- ਮੈਂ ਕਿਹਾ, ਚੁੱਪ ਕਰ ਜਾ, ਤੂੰ ਸੋਈ ਜਾ, ਸੁਣ ਨਾ ਲਵੇ। ਤੇ ਤੂੰ ਮੇਰੀ ਸੁਣ ਗੱਲ, ਜਿੰਨਾ ਕੁ ਤੂੰ ਕੰਮ ਇੱਥੇ ਕਰਨਾ ਉਹਨੇ ਕਿ ਬਾਹਰ ਜਾ ਕੇ ਕਰਨਾ ਵਾ।
ਕੋਈ ਨਹੀਂ, ਮੈਂ ਕਰ ਲੂੰਗਾ, ਮੈਨੂੰ ਘੱਲੋ ਬਾਹਰ ਤੁਸੀਂ।
ਕੁਛ ਮੈਨੂੰ ਮੈਨੂੰ ਪਰ ਚੁੱਪ ਚੁੱਪ ਕਰਕੇ ਬਹਿ ਜਾ ਇੱਥੇ।
ਨਹੀਂ ਮਾਤਾ, ਮੈਂ ਨਹੀਂ ਮੰਨਣੀ ਮੁੰਨੀ ਤੇਰੀ, ਮਰ ਜਾਣੀ ਆਪਣੀਆਂ ਤੂੰ।
ਉਹ ਮੂੰਹ ਤੇ ਬੰਦ ਕਰਕੇ ਬਹਿ ਜਾ।
ਨਹੀਂ ਨਹੀਂ, ਰਹਿਣ ਦੇ ਤੂੰ, ਚੱਲ ਚੱਲੀਏ ਆਪਾਂ, ਕੋਈ ਨਹੀਂ।
ਉਹ ਤੂੰ ਬਹਿ ਜਾ ਇੱਕ ਮਿੰਟ।
ਮੈਨੂੰ ਪਤਾ ਹੁੰਦਾ ਮੈਂ ਕਦੀ ਵੀ ਨਹੀਂ ਆਉਣਾ ਤੇਰੇ ਨਾਲ ਜੇ ਇਹੋ ਕੰਮ ਕਰਨਾ ਜੇ ਇੱਥੇ ਰੱਖ।
ਤੈਨੂੰ ਇੱਥੇ ਕਰੋੜਾਂ ਦੀ ਜ਼ਿਆਦਾ ਤੇਥੋਂ ਨੀ ਸਾਂਭੀ ਜਾਂਦੀ।
ਮੈਨੂੰ ਨਹੀਂ ਚਾਹੀਦਾ ਕੋਈ, ਮੈਂ ਘੁੰਮਣ ਫਿਰਨ ਵਾਲਾ ਬੰਦਾ, ਮੈਂ ਨਹੀਂ ਇੱਥੇ ਰਹਿਣਾ।
ਨਹੀਂ ਘੁੰਮਣ ਫਿਰਨ ਵਾਲਾ ਵਾ ਤੈਨੂੰ
ਵੱਜ ਕੇ ਨਹੀਂ ਮੈਂ ਰਹਿਣਾ ਕਿਸੇ ਦਾ ਇੱਥੇ ਗੁਲਾਮ ਬਣ ਕੇ।
ਤੈਨੂੰ ਗੁਲਾਮ ਨੂੰ ਕੁਛ ਨੀ ਗੋਲੀ ਵੱਜਣ ਡਈ, ਚੁੱਪ ਕਰਕੇ ਬਹਿ ਜਾ ਇੱਥੇ।
ਨਹੀਂ ਨਹੀਂ ਮਾਤਾ, ਮੈਂ ਨਹੀਂ ਮੰਨਣਾ ਮੁੰਨਾ।
ਉਹ ਖਲੋ ਜਾ, ਹਲੀ ਖਲੋ ਜਾ। ਹਾਂ ਕੋਈ
ਜਿੱਥੇ ਦਿਲ ਜਿਤਾਉਣ ਡੇ ਉੱਥੇ ਤੁਸੀਂ ਜਿਤਾਉਂਦੇ ਨਹੀਂ ਮੇਰਾ, ਮੈਂ ਇੱਥੇ ਕਿਦਾਂ ਬੁੱਢੇ ਬੰਦੇ ਦਾ ਦਿਲ ਜਿੱਤਣਾ? ਮੈਂ ਮੈਂ ਨਹੀਂ ਰਹਿਣਾ ਰੂਣਾ ਇੱਥੇ।
ਤੂੰ ਉੱਥੇ ਵੀ ਪੈਸਾ ਕਮਾਉਣ ਜਾਣਾ ਨਾ, ਤੇ ਇੱਥੇ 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 ਵੀ ਪੈਸਾ।
ਉੱਥੇ ਵਾਲਾ ਪੈਸਾ।
ਇੱਧਰ ਆ ਗਏ ਹੁਣ, ਇਹਨਾਂ ਨੂੰ ਹੁਣ ਚੇਤਾ ਆ ਗਿਆ ਮੇਰਾ। ਉਦਣ ਦੇ ਵੜੇ ਨਹੀਂ ਇਹ। ਇੱਕ ਨੂੰ ਉੱਤੇ ਫਾਹੇ ਦਿੱਤਾ ਸੀ।
ਉਹਦੀ ਹੁੰਗਾ ਥੱਲੇ ਸੁਣਦਾ। ਇੱਕ ਇਹ ਲੋਫਰ ਜਿਹਾ ਆ ਗਿਆ ਵਾ, ਇਹਨੂੰ ਲੈ ਕੇ ਆ ਗਈ ਲੋਫਰ ਜਿਹੇ ਨੂੰ।
ਦਸ ਬਾਰਾਂ ਕਿੱਲੇ ਪੈਲੀ ਦੇ ਆ ਉੱਪਰ ਤੇਰੇ ਦੇ।
ਕਿਹਦੇ? ਅੱਛਾ।
ਆਹੋ, ਤੇ ਉਹ ਜਵਾਈ ਜੀ ਨੂੰ ਜੇ ਦੇਈ ਜਾਂਦਾ, ਚੁੱਪ ਕਰਕੇ ਬੰਦਿਆਂ ਵਾਂਗੂ ਬਹਿ ਜਾ ਇੱਥੇ। ਨਹੀਂ ਵਿਚਾਰ ਨਾਲ ਬਹਿ ਜਾ ਚੁੱਪ ਕਰਕੇ ਤੇ ਸੇਵਾ ਪਾਣੀ ਖੂਬ ਕਰਨਾ ਵਾ।
ਆਇਓ ਉੱਪਰ ਜੀ, ਬਹਿ ਜਾਓ ਬਹਿ ਜਾਓ।
ਆਹ, ਪਾਣੀ ਪੀ ਲਓ।
ਕੋਈ ਨਹੀਂ ਕੋਈ ਨੀ, ਬਹੁਤ ਹੀ ਬਹੁਤ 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 ਹੀ ਕੋਈ ਨਹੀਂ।
ਪੀਓ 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 ਪਾਣੀ। ਕੋਈ ਨਹੀਂ, ਬਹਿ ਜਾਣਾ ਮੈਂ, ਬਹਿ ਜਾ, ਬਹਿ ਜਾ ਇੱਧਰ। ਹੋਰ ਸੁਣਾਓ,
ਹਾਂ ਠੀਕ ਹੈ, ਤੁਸੀਂ
ਹਾਂਜੀ ਠੀਕ ਜੀ।
ਠੀਕ ਠਾਕ ਆ?
ਆਪਣੀ ਸੁਣਾਓ ਸਿਹਤਾਂ ਦੀ, ਕਿੱਦਾਂ ਚੱਲਦਾ ਕੰਮ ਧੰਦਾ ਰੋਟੀ ਪਾਣੀ ਦਾ?
ਬਸ ਇਹ ਠੀਕ ਠਾਕ ਆ। ਕੰਮ ਏਦਾਂ ਟਾਈਮ ਪਾਸ ਹੋਈ ਜਾਂਦਾ।
ਅੱਛਾ ਅੱਛਾ, ਚਲੋ ਠੀਕ ਹੈ, ਕੋਈ ਨੀ, ਮੈਂ ਮਾਂ ਛੱਡਣਾ ਹੀ ਆਪੇ ਜਵਾਨ ਕਰੂ ਸੇਵਾ ਤੁਹਾਡੀ।
ਹਾਂ,
ਕੋਈ ਨਹੀਂ ਉੱਪਰ ਜੀ, ਨਾਲ ਵਾ ਤੁਹਾਡੇ।
ਨਹੀਂ ਨਾਲ ਨੂੰ ਮੈਂ ਇੱਥੇ ਕੀ ਕਰਨਾ, ਜੰਗ ਲੜਨੀ ਆ ਮੈਂ ਇੱਥੇ ਕਰਨਾ।
ਨਹੀਂ ਭਾਜੀ, ਰੋਟੀ ਪਾਣੀ ਦਾ ਫਿਰ ਕਿ- ਕਿ-
ਰੋਟੀ ਪਾਣੀ ਦਾ ਚੱਲਦਾ ਵਾ ਏਦਾਂ, ਬੜਾ ਵਧੀਆ ਚੱਲੀ ਜਾਂਦਾ ਵਾ। ਗੁਰੂ ਘਰ ਮਹਾਰਾਜ ਦੀ ਸੇਵਾ ਕਰੀਦੀ ਆ, ਲੰਗਰ ਲੱਗਾ ਹੁੰਦਾ, ਫੁਲਕੇ ਦੋ ਛਕ ਲਈਦੇ ਆ।
ਨਹੀਂ, ਸਭ ਕੁਛ ਵਾਲੇ ਹੋ ਕੇ ਤੇ ਗੁਰੂ ਘਰੋਂ ਰੋਟੀ ਖਾਣ ਨੂੰ ਉੱਥੇ ਜਾਣੀ ਹੈ।
ਉਹ ਗੁਰੂ ਘਰ ਉੱਥੇ ਸਾਰੇ ਲੋਕ ਖਾਣ ਡਏ, ਮੇਰੇ ਨਾਲ ਉੱਥੇ ਕੀ ਹੋਣ ਲੱਗਾ ਵਾ?
ਨਹੀਂ ਨਹੀਂ, ਉਹ ਤੇ ਚਲੋ ਠੀਕ ਹੈ, ਕੋਈ ਗੱਲ ਨੀ ਗੀ।
ਲੋਕ ਤੇ ਚੇਚੇ ਘੁੰਮ ਕੇ ਜਾਂਦੇ ਲੰਗਰ ਦਾ ਫੁਲਕਾ ਛਕਣ।
ਨਹੀਂ ਨਹੀਂ, ਉਹ ਇਹ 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 ਥੋੜੀ ਗੱਲ ਚੰਗੀ ਲੱਗਦੀ ਹੈ।
ਆਹੋ, ਹਾਂ,
ਤੁਸੀਂ ਉਹ ਸਭ ਕਾਹੇ ਵਾਲੇ ਹੋ ਗਏ ਤੇ ਕੋਈ ਗੱਲ ਨੀ ਗੀ, ਮੁੰਡਾ ਰਹਿੰਦਾ ਵਾ ਤੇ ਰੋਟੀ ਪਾਣੀ ਤੁਹਾਨੂੰ ਦਊ ਪਕਾ ਕੇ।
ਨਹੀਂ ਇਹਦੇ ਨਾਲ ਮੇਰੀ ਗੱਲ ਸਮਝੀ ਦੀ, ਇਹਦੇ ਨਾਲ ਮੇਰੇ ਬਾਤ ਨਹੀਂ ਮਿਲਣਾ। ਇਹ ਬੰਦਾ ਘੁੰਮਣ ਘੁੰਮਣ ਵਾਲਾ, ਖਾਣ ਪੀਣ ਵਾਲਾ, ਮੈਂ ਅੰਮ੍ਰਿਤਧਾਰੀ ਬੰਦਾ, ਨਾਲੇ ਇਹਨੂੰ ਮੈਂ ਬਾਹਰੋਂ ਕਿੱਥੋਂ ਲੱਭ ਕੇ ਲਿਆਉਂਦਾ ਰਹੂੰਗਾ?
ਉਹ ਨਹੀਂ ਖਾਂਦਾ ਕੁਛ ਵੀ।
ਮੈਂ ਤਾਂ ਆਪਣਾ ਇਹ ਕੰਮ ਨਹੀਂ ਹੁਣ ਕਰਨਾ।
ਤੋ ਸੁਣ ਲਾ ਵੇ ਗੱਲ, ਘਰੋਂ ਬਾਹਰ ਨਹੀਂ ਜਾਣਾ।
ਹਾਂ, ਉਹ ਨਹੀਂ, ਤੂੰ
ਮੈਂ ਮੈਂ ਉੱਪਰ ਜੀ ਤੁਹਾਡੇ ਲਾਗੇ ਰਹੂੰਗਾ ਤੇ
ਆਹੋ,
ਮੇਰੇ ਲਾਗੇ ਕੀ ਇੱਥੇ ਕਰਨਾ? ਮੇਰੇ ਗਨਮੈਨ ਨਹੀਂ ਜਾਂ ਗਨਮੈਨ ਚਾਹੀਦਾ ਵਾ ਤੂੰ ਮੇਰੇ ਲਾਗੇ ਰਹਿਣਾ?
ਮੀਟ ਮਾਰ ਖਾਈਦਾ ਹੀ, ਹੋਰ ਕੀ ਖਾਈਦਾ, ਕੋਈ ਗੱਲ ਨਹੀਂ ਆ ਉਹ ਵੀ।
ਨਹੀਂ ਨਹੀਂ ਨਹੀਂ, ਬੰਦੇ ਨੂੰ ਕਿਤੇ ਢਿੱਲ ਮਾਠੀ ਹੋ ਜਾਂਦੀ ਹੈ, ਕਿਸੇ ਨੂੰ ਆਵਾਜ਼ ਮਾਰਨੀ ਪੈ ਜਾਂਦੀ ਹੈ।
ਨਹੀਂ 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 ਨਹੀਂ, ਉਹ ਕੋਈ ਗੱਲ ਨੀ, ਜੇ ਕੋਈ ਜ਼ਰੂਰਤ ਪਊਗੀ ਮੈਂ ਟੈਲੀਫੋਨ ਕਰ ਦਿਆ ਕਰੂੰਗਾ, ਪਰ ਨਹੀਂ ਇਹ ਤਾਂ ਪੱਕੇ ਵਾਲਾ ਕੰਮ ਨਹੀਂ ਕਰ ਰੱਖਣਾ, ਪੱਕਿਆਂ ਵਾਲੀ ਗੱਲ ਝੂਠੀ ਹੈ। ਕਿਉਂ ਬਾਅਦ ਵਿੱਚ ਮੁੜ ਕੇ ਫਿੱਕ ਨਿਕਲਣੀ, ਉਹਦਾ ਕੀ ਫਾਇਦਾ? ਪਹਿਲੋਂ ਕਹਿ ਕਹਿ ਦੇਣਾ ਚੰਗਾ ਵਾ।
ਚਲੋ ਕੋਈ ਨੀ, ਕੋਈ ਨੀ, ਉਹ ਵੇਖ ਲੈਨੇ।
ਚਲੋ ਮੈਂ ਤਾਂ ਮੈਂ ਮਾੜੀ ਗੱਡੀ ਗਾਂਹ ਕਰਦਾ।
ਕਰ ਕਰ ਗੱਡੀ ਕਰ ਉੱਤੇ।
ਹਾਂ,
ਤੇ ਉੱਤੋਂ ਆਵਾਜ਼ ਕਾਹਦੀ ਆਉਣ ਡਈ ਭਾਜੀ?
ਉਹ ਉੱਥੇ ਉਹ ਬਿੱਲੀ ਬੁੱਲੀ ਨੇ ਬੱਚੇ ਬੱਚੇ ਬਲੂੰਗੜੇ ਬਲਾਂਗੜੇ ਦਿੱਤੇ ਆ।
ਨਹੀਂ, ਮੈਂ ਵੇਖ ਕੇ ਆਵਾਂ ਭਲਾ।
ਨਹੀਂ ਨਹੀਂ, ਵੇਖਣਾ ਵੇਖਣਾ, ਉਹ ਬਿੱਲੀ ਪੈਂਦੀ ਆ ਗਾੜੀਆਂ, ਉੱਥੇ ਨਾ ਜਾਇਓ।
ਨਹੀਂ ਨਹੀਂ, ਬਿੱਲੀ ਕਿੰਨੀ ਕੁ ਆ ਜੂਗੀ, ਉਹਦੇ ਕਿੱਡਾ ਵੱਡਾ।
ਨਹੀਂ ਨਹੀਂ, ਉਹ ਭੱਜ ਭੱਜ ਪੈਂਦੀ ਆ ਉਹ ਬਿੱਲੀ, ਉਹਦੇ ਨਾਲ ਜਾਇਓ ਤੁਸੀਂ।
ਉਹ ਪਤਾ ਕੀ, ਸਾਡੇ ਵੀ ਉੱਥੇ ਚੂਹੇ ਬੜੇ ਆ ਘਰ, ਤੇ ਮੈਂ ਉਹਨੂੰ ਇੱਕ ਬਿੱਲੀ ਜੇ ਚੰਗੇ ਹੋਣਗੇ ਤੇ ਬੱਚੇ ਤੇ ਹੋਣਗੇ, ਕਦੀ ਲੈ ਜਾਊਂਗੀ ਵਿੱਚੋਂ।
ਉਹ ਨਹੀਂ, ਉਹ ਤੁਹਾਨੂੰ ਤੁਹਾਨੂੰ ਭੇਜ ਦਾਂਗੇ ਬੱਚੇ, ਉੱਤੇ ਨਾ ਜਾਇਓ, ਐਵੇਂ ਦੰਦ ਦੁੰਦ ਲਾ ਦੂਗੀ, ਨੌ ਨੁੰਦਲ ਨੁੰਦਲਾਂ ਬੜੀਆਂ ਤਿੱਖੀਆਂ ਹੁੰਦੀਆਂ ਤੇ ਫਾਇਦਾ ਨਹੀਂ ਉੱਤੇ ਜਾਣ ਦਾ। ਤੁਹਾਨੂੰ ਉੱਦਾਂ ਬਲੂੰਗੜਾ ਘੱਲ ਦਾਂਗੇ, ਕੋਈ ਨਹੀਂ।
ਨਹੀਂ, ਪਰ ਵੇਖ ਤੇ ਲੈ, ਵੇਖ ਲੈ, ਵੇਖ ਮਾਂ
ਨਾ ਨਾ, ਵੇਖੋ ਨਾ, ਜੇ ਉਹ ਮਾਹੀ ਨਹੀਂ ਕਦੀ ਗਏ, ਕਦੇ ਦੁੱਧ ਪਾਈਦਾ ਏਦਾਂ ਵਿਚਾਰ ਡੰਡਾ ਡੁੰਡਾ ਲਾ ਕੇ ਉੱਤੇ ਨਹੀਂ ਜਾਣ ਦਿੰਦੀ ਉਹ ਬੜੀ।
ਹੱਦ ਹੋ ਗਈ, ਤੁਸੀਂ ਕਰਨਾ ਰੱਖਣੀ ਗੀ।
ਨਹੀਂ, ਉਹ ਫਿਰ ਉਹ ਆਪੇ ਆ ਗਈ, ਅਸੀਂ ਉਹਨੂੰ ਕਿੱਥੋਂ ਰੱਖਣਾ।
ਪਰ ਉਹ ਤੇ ਵਿਚਾਰੀ ਬਹੁਤ ਚੀਕਣ ਡਈ, ਜਾਂ ਫਿਰ ਉਹਨੂੰ ਕੁਛ ਪਾਓ।
ਹਾਂ, ਪਾ ਦਾਂਗੇ ਉਹਨੂੰ, ਕੋਈ ਗੱਲ ਨਹੀਂ, ਪਾਵਾਂਗੇ ਉਹਨੂੰ। ਆਹੋ, ਮੈਂ ਹੁਣ ਚੱਲਿਆ ਗੁਰਦੁਆਰੇ, ਤੁਸੀਂ ਹੁਣ ਜੇ ਜਾਣਾ ਵਾ ਕਿ ਤੁਹਾਡੀ ਮਰਜ਼ੀ ਆ।
ਹੂੰ, ਪਾਣੀ ਪਾਣੀ। ਹੂੰ। ਨਹੀਂ, ਅਸੀਂ ਤੇ ਆਏ ਸੀ ਵੀ ਮੁੰਡਾ ਛੱਡ ਕੇ ਜਾਂਦੇ, ਫਿਰ ਹੁਣ ਅੱਗੋਂ ਤੁਸੀਂ ਆਪਣੀ ਆਪਣੀ ਮਰਜ਼ੀ ਵੇਖ ਲਓ।
ਨਹੀਂ ਨਹੀਂ, ਮੁੰਡੇ ਵਾਲੀ ਗੱਲ ਝੂਠੀ ਆ। ਮੁੰਡੇ ਵਾਲੀ ਬਾਅਦ ਚ ਮੰਜੀ ਫਿੱਕ ਨਿਕਲਦੀ ਆ, ਫਿਰ ਬਾਅਦ ਚ ਮਹੀਨੇ ਬਾਅਦ ਚੱਲ ਗਿਆ, ਫਿਰ ਤੂੰ ਆਖਣਾ ਸਾਡਾ ਮੁੰਡਾ ਘਲਾਤਾ, ਉਹਦਾ ਕੀ ਫਾਇਦਾ?
ਹੈ ਕਿ ਨਹੀਂ?
ਪਰ ਇਹ ਆ ਵੀ ਇਹ ਕੋਈ ਢਿੱਲ ਮੱਠ ਹੋਊ ਤੇ ਫਿਰ।
ਤੇ ਚਲੋ ਅਸੀਂ ਮੈਂ ਕਿਹਾ ਕੋਈ ਨਹੀਂ ਸੱਦ ਲਿਆ ਕਰੂੰ ਜੇ ਕੋਈ ਇਹੋ ਜਿਹੀ ਗੱਲ ਹੋਊਗੀ ਤੇ, ਪਰ ਹੁਣ ਪੱਕੇ ਵਾਲੀ ਗੱਲ ਨਹੀਂ ਗੀ, ਪੱਕੇ ਵਾਲੀ ਗੱਲ ਝੂਠੀ ਹੈ।
ਚਲੋ ਠ-
ਹਾਂ ਆਹੋ ਆਹੋ ਤੇ ਮੈਂ ਤਾਂ ਹੁਣ ਗੁਰਦੁਆਰੇ ਚੱਲਿਆ ਵਾਂ ਤੇ
ਚਲੋ ਠੀਕ, ਚਲੋ ਠੀਕ, ਚੰਗੀ ਚੰਗੀ। ਚੱਲ ਤੇ ਅਸੀਂ ਜਾਣਾ ਵੀ ਸੀਗਾ, ਮੈਂ ਮੁੜਨਾ ਸੀਗਾ, ਮੈਂ ਤਾਂ ਉਹਨੂੰ ਛੱਡਣਾ ਹੀ ਆ ਤੇ ਫਿਰ ਮੈਂ ਚੱਲ ਜਾਣਾ ਸੀ।
ਚਲੋ ਕੋਈ ਨਹੀਂ, ਜਾਣਾ ਵਾ ਤੇ ਤੁਹਾਡੀ ਮਰਜ਼ੀ ਆ। ਹੁਣ ਮੈਂ ਵੀ ਗੁਰਦੁਆਰੇ ਚੱਲਿਆ ਵਾਂ, ਗੁਰਦੁਆਰੇ ਹੋਵਾਂ ਤੇ ਤੁਸੀਂ ਜੇ ਜਾਣਾ ਤਾਂ ਫਿਰ ਚੱਲ ਜਾਓ, ਕੋਈ ਨੀ।
ਠੀਕ ਠੀਕ ਹੈ। ਹਾਂ ਕੋਈ ਨੀ, ਚਲੋ ਜਾਓ ਤੁਸੀਂ ਵੀ।
ਜਣੇ ਖਣੇ ਨੂੰ ਮੈਂ ਨਹੀਂ ਪ੍ਰਾਹੁਣਾ ਬਣਾਉਂਦੀ, ਇਹੋ ਮੇਰਾ ਪ੍ਰਾਹੁਣਾ ਤੇ ਇਹੋ ਹੀ ਰਹੂਗਾ।
ਸਾਰੀ ਦੁਨੀਆ ਛੱਡ ਕੇ ਤੈਨੂੰ ਮੇਰਾ ਹੀ ਡੈਡੀ ਲੱਭਾ ਪ੍ਰਾਹੁਣਾ ਬਣਾਉਣ ਨੂੰ।
ਹਾਏ ਹਾਏ, ਨੀ ਮੇਰਾ ਦਿਮਾਗ ਨਾ ਖਾ, ਤੇਰਾ ਹੀ ਡੈਡੀ ਮੇਰਾ ਪ੍ਰਾਹੁਣਾ ਵਾ।
ਦਿਮਾਗ ਤੇ ਤੈਂ ਖਾ ਲਿਆ ਵਾ ਜੋ ਦੀਦੀ ਇਹਨੇ ਪੱਕਾ ਡੈਡੀ ਮੇਰੇ ਨੂੰ ਛੇੜਿਆ ਹੋਣਾ ਤੇ ਤੰਗ ਕੀਤਾ ਹੋਣਾ ਕੀ ਉਹ ਤਾਂ ਹੀ ਸ਼ਰਮਿੰਦਾ ਹੋਇਆ ਚਲ ਗਿਆ
ਬਸ ਬਸ।
ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਆਜਾ ਅੰਦਰ ਬਈਏ ਬੈੱਡ ਤੇ, ਮੈਂ ਇਕੱਲੀ ਬੈਠੀ ਆ ਜਾ।
ਈ।
ਵੇਖਿਆ ਹੀ ਕਰ ਗਈ ਨਾ ਉਹੀ ਗੱਲਾਂ ਫਿਰ।
ਮੈਂ ਉਹਨੂੰ ਕਿਹਾ ਤੇ ਉਹ ਆਇਆ ਨਹੀਂ, ਉਹ ਭੱਜ ਗਿਆ। ਪਤਾ ਨਹੀਂ ਉਹਨੂੰ ਕੀ ਹੋਇਆ। ਅਜੇ ਮੈਂ ਮਹਿੰਦੀ ਲਾਉਣੀ ਸੀ, ਉਹ ਪਹਿਲਾਂ ਹੀ ਆ ਗਿਆ। ਫੇਰ ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਫੇਰ ਮੈਂ ਉਹਨੂੰ ਅੰਦਰ ਵਾੜਿਆ, ਬਾਹਰ ਭੱਜ ਗਿਆ। ਕਿੱਥੇ ਆ?
ਮਨਪ੍ਰੀਤ,
ਉਹ ਤੇ ਇੱਜ਼ਤ ਵਾਲਾ ਸੀਗਾ ਤੇ ਚਲ ਗਿਆ।
ਇੱਜ਼ਤ ਕੀ ਹੁੰਦੀ ਆ? ਕੀ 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 ਆ ਇੱਜ਼ਤ?
ਜਿਨ੍ਹਾਂ ਦੀ ਕੋਈ ਇੱਜ਼ਤ ਨਹੀਂ ਨਾ ਹੁੰਦੀ, ਉਹਨਾਂ ਨੂੰ ਨਹੀਂ ਪਤਾ ਕਿ ਇੱਜ਼ਤ ਚੀਜ਼ ਕੀ ਹੁੰਦੀ ਆ।
ਉਹ ਕੀ ਹੁੰਦੀ ਆ, ਪਤਾ ਤੇ ਲੱਗੇ ਮੈਨੂੰ।
ਉਹ ਤੇ ਖਾ ਗਏ ਤੁਸੀਂ ਵੇਚ ਵੱਟ ਕੇ।
ਮਨਪ੍ਰੀਤ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਜਿੱਦਾਂ ਦਾ ਬਸ ਆਹੋ ਹੀ ਕੁਝ ਹੀ ਉਹਦੇ ਕੋਲ।
ਤੇ ਪੈਸੇ ਕਿੱਥੇ ਜਿਹੜੀ ਵੇਚੀ ਆ, ਉਹਦੇ ਪੈਸੇ ਕਿੱਥੇ ਆ?
ਲੈ ਹਾਂ।
ਦੋ ਪੈਸੇ ਫਿਰ
ਹੈ ਸਦਾ ਸਦਾ ਕੁੱਟਣ ਡਈ ਜੇ।
ਆਏ ਦੀਦੀ ਸਿਰ ਪੀੜ ਹੋਣ ਡਿਆ।
ਜਿਹੜੀ ਵੇਚੀ ਆ, ਕੀ ਆਂਦੀਆਂ ਜੇ, ਉਹਦੇ ਪੈਸੇ ਦੋ ਮੈਨੂੰ ਪਹਿਲਾਂ, ਫਿਰ ਮੈਂ ਘੁੰਮਣ ਜਾਣਾ ਆਪਣੇ ਪ੍ਰਾਹੁਣੇ ਨਾਲ।
ਭੁਗਤੋ ਚਾਚੀ ਜੀ ਇਹਦੇ ਨਾਲ,
ਅਗਲਾ ਮੈਨੂੰ
ਖਲੋ ਜਾ ਇੱਕ
ਇੱਧਰ ਆਓ।
ਆਖੂਗਾ ਤੂੰ ਪੈਸੇ ਦੇ ਕਿਸੇ ਚੀਜ਼ ਤੇ, ਮੈਂ ਗੋਲ ਗੱਪੇ ਖਾਊਂਗੀ।
ਮਿੰਟ, ਮੈਨੂੰ ਗੱਲ ਕਰ ਲੈਂਦੇ। ਨਹੀਂ, ਚੁੱਪ ਕਰ ਜਾ ਭੈਣਾ। ਮੰਮੀ, ਮੇਰੀ ਗੱਲ ਸੁਣ, ਇਹਨੂੰ ਸ਼ਦਾ ਸ਼ਦੂ ਜਿੱਦਾਂ ਦਾ ਹੋਇਆ ਨਾ, ਉਦੋਂ ਦਾ ਬਸ ਇੱਕੋ ਲੱਟ ਲੱਗੀ ਇਹਨੇ ਕਿ ਮੇਰਾ ਵਿਆਹ ਕਰ ਦੋ, ਵਿਆਹ ਕਰ ਦੋ। ਏਦਾਂ ਕਰਦੇ ਤਾਂ ਵਿਆਹ ਕਰ ਹੀ ਦਿੰਨੇ ਆ।
ਪਰਾਹੁਣਾ ਤੇ ਮੰਗਦੀ ਆ।
ਮਾਂ ਘਰ ਚ ਸੁੱਖ ਸ਼ਾਂਤੀ ਆਵੇ।
ਜਿਹੜਾ ਭਜਾਤਾ ਉਹ ਲਿਆਓ, ਜਿਹੜਾ ਭਜਾਇਆ ਉਹ ਲਿਆਓ, ਲਿਆਓ, ਮੈਂ ਇੱਥੇ ਹੁਣ ਖਲੋਣਾ ਹੀ ਹਾਂ।
ਮੂੰਹ ਮੰਗਣ ਦੀ ਹੁਣ।
ਲਿਆਓ ਪ੍ਰਾਹੁਣਾ, ਪ੍ਰਾਹੁਣਾ ਆਊਗਾ ਤੇ ਤੁਹਾਨੂੰ ਮੈਂ ਇੱਥੋਂ ਨਿਕਲਣ ਦੇਣਾ। ਅਜੇ ਨਹੀਂ ਤੇ ਨਿਕਲ ਕੇ ਵੇਖੋ ਕੌਣ ਜਾਂਦੀ ਬਾਹਰ।
ਨਹੀਂ, ਪ੍ਰਾਹੁਣਾ ਤੈਨੂੰ ਮਨਪ੍ਰੀਤ ਦਾ ਡੈਡੀ ਚਾਹੀਦਾ ਵਾ,
ਜੋਤੀ,
ਹਾਂ,
ਆਹ
ਹੋਰ ਪ੍ਰਾਹੁਣੇ ਹੈ ਨਹੀਂ ਦੁਨੀਆ ਦੇ?
ਨਹੀਂ ਨਹੀਂ, ਉਹ ਚਾਹੀਦਾ, ਉਹ ਭੱਜ ਕੇ ਗਿਆ ਇੱਥੋਂ, ਉਹਨੂੰ ਹੀ ਇੱਥੇ ਲਿਆਉਣਾ ਉਹਨੂੰ।
ਉਹ ਪਸੰਦ ਆਇਆ ਤੇਰੇ ਹੈ?
ਹਾਂ, ਕਿੱਡਾ ਜਵਾਨ, ਕਿੱਡਾ ਸੋਹਣਾ ਵਾ, ਪਤਾ ਕਿੱਡਾ ਸੋਹਣਾ ਪਰਨਾ ਸੀ ਉਹਦੇ ਕੋਲ, ਲਾਵਾਂ ਕਰਨ ਵਾਲਾ, ਲਾਵਾਂ ਵਾਲਾ ਪਰਨਾ ਬੜਾ ਸੋਹਣਾ ਸੀ ਉਹਦੇ ਕੋਲ।
ਆ ਤੇ ਮੇ- ਮੇਰੇ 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 ਤੇ ਪਿਓ ਨੂੰ ਕਢਾਈ ਘਰੋਂ, ਭਰਜਾਈ ਮੇਰੀ ਨੇ ਅੱਗੇ ਕਹਿਣਾ ਅੱਗੇ ਕੁੜੀ ਆਹ ਕੁਛ ਕਰ ਗਈ ਤੇ ਹੁਣ ਪਾਪਾ ਤੂੰ ਕਰਦਾ ਫਿਰਦਾ।
ਹੁਣ ਨੀ ਕਿਤੇ ਵੀ ਜਾਣਾ, ਇੱਥੇ ਰਿਹਾ ਕਰਨਾ ਵਾ,
ਉਹ ਤੇ ਖਲੋਤੇ ਨੂੰ ਵਿਚਾਰਾ ਡਰਦਾ ਹੀ ਭੱਜ ਗਿਆ ਇੱਥੋਂ।
ਇੱਥੇ ਸੌਂ ਜਿਆ ਕਰਨਾ ਹੈ, ਅੰਦਰ ਬੈਠ ਤੇ ਆਪਾਂ ਇੱਥੇ ਆ ਵੇ ਕਿੱਡਾ ਸੋਹਣਾ ਬੈੱਡ ਸਾਡਾ।
ਕੀ ਲੱਛਣ ਕਰਨ ਦੀ
ਜੋਤੀ ਦੀਦੀ ਇੱਧਰ ਆ, ਤੈਨੂੰ ਮੈਂ ਗੱਲ ਦੱਸਾਂ ਇੱਕ। ਸਾਂਭੋ ਇਹਨੂੰ,
ਸਦਾ
ਖੇਚ ਆਉਂਦੀ ਤੇਰੇ ਤੇ, ਖੇਚ ਤੇ ਗੱਲਾਂ ਕਰਨ ਡਈ।
ਦੌੜ ਨਾ ਜਾਵੇ, ਬਹਿ ਜਾਓ ਇੱਧਰ ਲਾਗੇ। ਆਹ
ਸਦਾ ਨਾ ਕੁੱਟੋ ਹੈ।
ਤੁਸੀਂ ਨਾ ਦੌੜ ਜਿਓ ਕਿਸੇ ਨਾਲ, ਮੇਰਾ ਤਾਂ ਬੰਦਾ ਲੱਭ ਗਿਆ ਵਾ, ਮੈਂ ਤੇ ਕਿਤੇ ਨਹੀਂ ਹੁਣ ਜਾਣਾ, ਮੈਂ ਤੇ ਆਪਣੇ ਘਰ ਦੀ ਮਾਲਕ ਵਾਂ, ਘਰੇ ਹੀ ਬਹਿਣਾ ਹੁਣ ਮੈਂ, ਇੱਥੇ ਹੀ ਬਹਿਣਾ, ਇੱਥੇ ਬਹਿਣਾ, ਇੱਥੇ ਬਹਿਣਾ।
ਦੱਸ ਕੀ ਕਰੀਏ ਹੈ? ਸਦਾ ਕੁੱਟਣ ਡਈ।
ਜੋਤੀ ਦੀਦੀ ਰੱਸੀ ਰੁੱਸੀ ਲਈਏ ਤੇ ਬੰਨੀਏ ਇਹਨੂੰ,
ਤੂੰ ਤਾਂ ਵੀਰੋ ਆਪਣੇ ਪ੍ਰਾਹੁਣੇ ਲਾਗੇ ਚੱਲ, ਮੈਨੂੰ ਆਪਣੇ ਲਾਗੇ ਬਹਿਣ।
ਰੱਸੀਆਂ ਨਾਲ ਨੀ ਸੂਤ ਹੋਣਾ, ਮੇਰਾ ਤਾਂ ਜੀ ਕਹਿੰਦਾ ਸੰਗਲ ਨਾਲ ਬੰਨਾ ਇਹਨੂੰ,
ਜੋ ਵੀ ਕਹਿਣਾ ਨਾ ਬੰਨ ਲਈਏ ਇਹਨੂੰ।
ਬੰਨ ਕੇ ਅੰਦਰ ਪਾਉਨੇ ਆ ਇਹਨੂੰ ਚੰਗੀ ਤਰ੍ਹਾਂ ਨੂੰ। ਪ੍ਰਾਹੁਣਾ ਦਿੰਨੀ ਆ ਮੈਂ ਇੱਕ ਵਾਰੀ।
ਹਾਂ, ਜੇ ਆਂਢ ਗੁਆਂਢ ਜਾ ਕੇ ਕਿਸੇ ਬੰਦੇ ਨੂੰ ਕਹਿਣ ਡਿਆ ਵੀ ਤੇ ਕੀ ਇੱਜ਼ਤ ਰਹਿ ਜਾਣੀ ਸਾਡੀ।
ਕੀ ਆਂਦੀਆਂ ਵਾ?
ਇੱਕ ਜਿਹੜਾ ਉਹ ਗਿਆ ਹੀ ਕਿੰਨੇ ਦਿਨ ਹੋ ਗਏ ਨੇ।
ਬੇਇੱਜ਼ਤਾਂ ਦੇ ਘਰ ਆ ਕੇ ਤੇ ਇੱਜ਼ਤ ਕਿੱਥੋਂ ਭਾਲਣ ਡੇ ਏਦਾਂ?
ਨੀ ਕੀ ਗੱਲਾਂ ਕਰਨ ਡਈਆਂ? ਇੱਥੇ ਆ ਜਾਓ। ਮੇਰਾ ਵਿਆਹ
ਕੁਛ ਨੀ
ਤੇਰੇ ਕੰਨ 'ਚ
ਦੀਆਂ,
ਕਰਨਾ।
ਵਾਲਾ ਪਾਵਾਂ ਆਣ ਕੇ?
ਵਿਆਹ ਦੀਆਂ ਇੱਥੇ ਆ ਕੇ ਦੱਸੋ।
ਆਹੋ, ਤੇਰੇ ਪ੍ਰਾਹੁਣੇ ਦੀਆਂ ਗੱਲਾਂ ਕਰਨ ਦੇ ਆ। ਤੇਰੇ ਪ੍ਰਾਹੁਣਾ ਲੱਭ ਕੇ ਦਈਏ ਛੇਤੀ ਛੇਤੀ ਹੁਣ।
ਸੂਆ ਸੂਟ ਲਿਆਇਓ ਸੋਹਣਾ ਜਿਹਾ ਕਢਾਈ ਵਾਲਾ।
ਚੱਲ ਦੀਦੀ ਗਾਹਾਂ ਐਵੇਂ।
ਤੈਨੂੰ ਰੰਗ ਬਰੰਗੇ ਸੂਟ ਪਵਾਉਣੀ ਆ ਸੂਏ ਦੀ ਗੱਲ ਹੀ ਛੱਡ। ਹਾਂਜੀ, ਇੱਟ ਮੇਰੀ ਗੱਲ ਸੁਣੋ ਧਿਆਨ ਨਾਲ, ਇੱਟ ਵੀ ਸਟਾ ਲੈਨੇ ਆ, ਟੈਨਸ਼ਨ ਕਾਹਤੋਂ ਲੈਂਦੇ ਜੇ? ਹਾਂਜੀ, ਮੈਂ ਨਾ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਦੀ ਆ ਇੱਕ, ਜੇ ਕਿਸੇ ਨਾਲ ਗੱਲ ਨਾ ਕਰਿਓ। ਦੋ ਤਿੰਨ ਮਹੀਨੇ ਰੁਕ ਜਾਓ ਅਜੇ, ਕਾਹਲੀ ਕਾਹਦੀ ਆ? ਉਹ ਕੋਈ ਨਹੀਂ ਆ, ਫਿਰ ਕੀ ਹੈ, ਜ਼ਰੂਰ ਅਸੀਂ ਜਗ੍ਹਾ ਮੁੱਲ ਲੈਣੀ ਆ। ਉਹ ਕੁਛ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਆ ਮੰਨਾ ਪਤਾ ਨਹੀਂ ਕਿੱਥੇ ਚਲ ਗਿਆ, ਕਿੰਨੇ ਦਿਨ ਹੋ ਗਏ ਨੇ। ਤੇ ਤਾਈ ਤਾਈ ਨੂੰ ਵੀ ਸ਼ਦਾ ਹੋ ਗਿਆ ਜੇ। ਮਾੜੇ ਕੰਮਾਂ ਦਾ ਨਤੀਜਾ ਇੱਥੇ ਨਿਕਲ ਜਾਂਦਾ ਵਾ ਨਾ। ਤੇ ਕੀ ਪਤਾ ਤਾਈ ਦੇ ਨਾਲ ਜੇ ਕੀ ਹੋਣਾ ਤੇ ਕੀ ਨਹੀਂ ਹੋਣਾ। ਆਹੋ, ਮੈਂ ਤਾਂ ਮਨਪ੍ਰੀਤ ਨੂੰ ਇੱਕੋ ਸਲਾਹ ਦੇਣ ਡਈ ਸੀ ਕਿ ਇਹਨੂੰ ਰੱਸੀਆਂ ਰੁੱਸੀਆਂ ਨਾਲ ਬੰਨ੍ਹ ਕੇ ਤੇ ਵੇਖ ਲੈਂਦੇ ਆ, ਜੇ ਤਾਂ ਤਾਈ ਰੱਸੀਆਂ ਨਾਲ ਟਿਕੀ ਰਹੀ ਤੇ ਠੀਕ ਆ, ਨਹੀਂ ਤੇ ਇਹਨੂੰ ਪਾਗਲਖਾਨੇ ਦਾਖਲ ਕਰਵਾ ਕੇ ਨਾ ਤੇ ਉੱਥੇ ਛੱਡ ਵੰਨੇ ਆ। ਤੇ ਮੰਨੇ ਨੇ ਵੀ ਕਿਹੜਾ ਆਉਣਾ ਹੋਣਾ, ਕਿੰਨੇ ਦਿਨ ਤੇ ਹੋ ਗਏ ਉਹਨੂੰ ਗਏ ਨੂੰ। ਤੇ ਰਹੀ ਗੱਲ ਤਾਈ ਦੀ, ਤਾਈ ਨੂੰ ਜਦੋਂ ਇੱਕ ਵਾਰੀ ਪਾਗਲਖਾਨੇ ਦਾਖਲ ਕਰਵਾ ਦਿੱਤਾ ਤੇ ਉਹਦੇ ਪਿੱਛੇ ਕਿੰਨੇ ਜਾਣਾ ਵਾ। ਉਹ ਤੁਸੀਂ ਕਾਹਤੋਂ ਇਦਾਂ ਦਾ ਸੋਚਦੇ ਹੋ? ਕੋਈ ਗੱਲ ਨਹੀਂ ਹੁੰਦੀ, ਅੱਜ ਕੱਲ੍ਹ ਚੱਲਦਾ ਵਾ ਸਾਰਾ ਕੁਝ। ਤੁਸੀਂ ਨਾ ਜ਼ਿਆਦਾ ਇਹਨਾਂ ਦੀ ਟੈਨਸ਼ਨ ਲਓ, ਇਹਨਾਂ ਦੀ ਟੈਨਸ਼ਨ ਲੈ ਲੈ ਕੇ ਨਾ ਅਸੀਂ ਆਪਣਾ ਕੁਝ ਨਹੀਂ ਬਣਾਇਆ। ਮਨਪ੍ਰੀਤ ਵੱਲ ਵੀ ਵੇਖ ਲਾਂਗੀ, ਉਹਦੇ ਤਾਂ ਮੈਂ ਚੰਗੇ ਕੰਨ ਭਰੇ ਨੇ ਕਿ ਇਹ ਨਹੀਂ ਚੰਗੇ ਹੈਗੇ। ਉਹਨੂੰ ਮੈਂ ਪੂਰਾ ਆਪਣੇ ਪਿੱਛੇ ਲਾਇਆ ਵਾ ਚੰਗੀ ਤਰ੍ਹਾਂ। ਉਹਦਾ ਕਸੂਰ ਤੇ ਕੋਈ ਨਹੀਂ ਹੈਗਾ ਮਨਪ੍ਰੀਤ ਦਾ, ਪਰ ਕਸੂਰ ਇਹਨਾਂ ਦਾ ਤਾਂ ਹੈਗਾ ਨਾ, ਮੰਨੇ ਦਾ ਤੇ ਤਾਈ ਦਾ। ਹਾਂਜੀ, ਜਦੋਂ ਸਮਝੋ ਤਾਈ ਨੂੰ ਪਾਗਲਖਾਨੇ ਦਾਖਲ ਕਰਵਾ ਦਿੱਤਾ ਨਾ, ਰਹੀ ਗੱਲ ਮਨਪ੍ਰੀਤ ਦੀ, ਉਹਦਾ ਵੀ ਜੁੱਲੀ ਬਿਸਤਰਾ ਮੈਂ ਮਗਰੇ ਤਿਆਰ ਕਰਕੇ ਤੈਨੂੰ ਕੱਢ ਦੇਣਾ ਪੇਕੀ। ਉਹ ਕਿਉਂ ਨਹੀਂ, ਫਿਰ ਕੀ ਆ? ਤੇ ਉਹਨੇ ਰਹਿ ਕੇ ਵੀ ਇੱਥੇ ਮਨਪ੍ਰੀਤ ਨੇ ਕੀ ਕਰਨਾ ਵਾ? ਉਹਦਾ ਇੱਥੇ ਕਿਹੜਾ ਕੰਮ ਆ? ਜਦੋਂ ਉਹਦਾ ਆਦਮੀ ਨਹੀਂ ਇੱਥੇ ਹੋਣਾ, ਉਹਦੀ ਸੱਸ ਮਾਂ ਨਹੀਂ ਇੱਥੇ ਹੋਣੀ, ਤੇ ਉਹਨੇ ਸਾਡੇ ਕੋਲ ਕੀ ਕਰਨ ਨੂੰ ਰਹਿਣਾ? ਅਕਸਰ ਫਿਰ ਵੀ ਨੂੰਹ ਸੱਸ ਹੋਵੇ, ਪ੍ਰਾਹੁਣਾ ਸਿਰ ਤੇ ਹੋਵੇ ਤੇ ਫੇਰ ਹੀ ਟਿਕਦੀ ਆ ਘਰ। ਹਾਂਜੀ, ਉਹ ਕੁਝ ਨਹੀਂ ਹੁੰਦਾ, ਮੈਨੂੰ ਕੀ ਹੋਣਾ ਵਾ? ਤੁਸੀਂ ਕਾਹਤੋਂ ਸੋਚਦੇ ਜ਼ਿਆਦਾ? ਤੁਹਾਡਾ ਹੀ ਡਈ ਆ ਸੋਚਣ ਮੈਂ, ਕਿਤੇ ਮੁੱਲ ਜਗ੍ਹਾ ਲਵਾਂਗੇ, ਤੁਹਾਡੇ ਸਾਹਮਣੇ ਕਿੰਨੇ ਪੈਸਿਆਂ ਦੀ ਜਗ੍ਹਾ ਆਉਣੀ ਹੈ, ਫਿਰ ਉੱਤੇ ਪੈਸੇ ਲੱਗਣੇ, ਘਰ ਬਣਨਾ, ਤੇ ਪੈਸੇ ਤਾਂ ਸਾਰੇ ਏਦਾਂ ਹੀ ਖਰਾਬ ਹੋ ਜਾਣੇ ਆ। ਤੇ ਜਿਹੜਾ ਘਰ ਬਾਹਰ ਵਾ ਆਪਣਾ ਏਡਾ ਵੱਡਾ, ਇਹ ਕਿੱਥੇ ਜਾਣਾ ਵਾ?
ਨਾਲੇ ਉਹ ਕਿਹੜਾ ਇੱਥੇ ਰਹਿੰਦੇ ਸੀ ਉਦੋਂ? ਜਾਂ ਤੇ ਇਨਸਾਨ ਇੱਥੇ ਰਹਿੰਦਾ ਹੋਵੇ ਨਾ ਤਾਂ ਉਹਨਾਂ ਦਾ ਹੱਕ ਹੁੰਦਾ ਪੂਰਾ ਇਹ ਘਰ ਵਿੱਚ। ਉਹ ਤਾਂ ਉੱਥੇ ਮਾਸੀ ਕੋਲ ਰਹਿੰਦੇ ਸੀ ਉਦੋਂ। ਇਹ ਸਾਰਾ ਕੁਝ ਜਿਹੜਾ ਘਰ ਬਾਹਰੋਂ ਨਾ, ਇਹ ਸਾਡਾ ਹੀ ਆ ਬਸ, ਤੇ ਸਾਡਾ ਹੀ ਰਹਿਣਾ ਵਾ। ਸੋਹਣਾ ਜਿਹਾ ਇੱਥੇ ਨਾ ਘਰ ਬਣਾਵਾਂਗੇ ਵਧੀਆ ਜਿਹਾ, ਦੋ ਮੰਜ਼ਿਲ ਕੋਠੀ ਪਾਵਾਂਗੇ ਇੱਥੇ। ਤੁਸੀਂ ਬਸ ਨਾ ਪੈਸੇ ਜਮ੍ਹਾਂ ਕਰੋ ਬਸ। ਉਹ ਕੋਈ ਬੁਰਾ ਬੁਰਾ ਨਹੀਂ ਹੁੰਦਾ, ਅੱਜ ਕੱਲ ਇਦਾਂ ਹੀ ਚੱਲਣ ਡਿਆ ਸਾਰਾ ਕੁਝ। ਤੁਹਾਨੂੰ ਮਨਪ੍ਰੀਤ ਤੇ ਜ਼ਿਆਦਾ ਤਰਸ ਆਉਂਦਾ ਵਾ? ਜਦੋਂ ਮੈਂ ਉਹਦੇ ਲਾਗੇ ਰਹਿੰਦੀ ਆ ਤੇ ਮੈਨੂੰ ਨੀ ਤਰਸ ਆਉਣ ਡਿਆ ਉੱਤੇ। ਜਦੋਂ ਉਹ ਤਾਈ ਨੇ ਸਾਡੇ ਤੇ ਤਰਸ ਨਹੀਂ ਨਾ ਕੀਤਾ ਤੇ ਨਾ ਹੀ ਤਰਸ ਕੀਤਾ ਮੰਨੇ ਨੇ, ਤੇ ਮੈਂ ਮਨਪ੍ਰੀਤ ਤੇ ਕੋਈ ਤਰਸ ਤੁਰਸ ਨਹੀਂ ਜੇ ਕਰਨਾ, ਸਿੱਧੀ ਗੱਲ ਆ। ਉਹ ਬਾਬਾ, ਤੁਸੀਂ ਵੀ ਨਾ ਸਮਝਦੇ ਨਹੀਂ ਅੱਜ ਕੱਲ ਕੀ ਕੁਛ ਦੁਨੀਆ ਤੇ ਬਣ ਡਿਆ ਵਾ। ਤੁਸੀਂ ਬਸ ਤਰਸ ਕਰੀ ਜਾਇਆ ਕਰੋ ਇਹਨਾਂ ਤੇ। ਤਰਸ ਕਰਦੇ ਕਰਦੇ ਨਾ ਇੱਥੋਂ ਤੱਕ ਅਸੀਂ ਇੰਨੇ ਕੁ ਪਿੱਛੇ ਰਹਿ ਗਏ ਆ, ਯਾਨੀ ਕਿ ਜੇ ਘਰ ਨਹੀਂ ਬਣਿਆ ਸਾਡਾ। ਮੇਰੀ ਗੱਲ ਨਾਲ ਸਹਿਮਤ ਹੋ ਜਾਓ, ਅਸੀਂ ਵੀ ਲੋਕਾਂ ਨਾਲ ਰਲ ਜਾਈਏ, ਕੋਠੀ ਕਾਠੀ ਪਾ ਲਈਏ ਕਿਤੇ, ਨਹੀਂ ਤਾਂ ਪੁਰਾਣੇ ਟੁੱਟੇ ਜਿਹੇ ਘਰ ਵਿੱਚ ਰਹਿ ਜਾਣਾ ਹੁਣ ਸਾਰੀ ਉਮਰ। ਚੱਲ ਕੋਈ ਨਹੀਂ, ਆਪੇ ਮੰਨ ਹੀ ਜਾਓਗੇ ਹੌਲੀ ਹੌਲੀ। ਚਲੋ ਠੀਕ ਜੇ, ਮੈਂ ਵੇਖਾਂ ਤਾਈ ਨੂੰ ਹੁਣ ਬਾਹਰ ਲੰਮੇ ਪਾਈ ਆਪਾਂ ਧੱਕੇ ਨਾਲ ਹੀ। ਚੱਲ ਠੀਕ ਆ, ਚੰਗਾ ਫਿਰ ਮੈਂ ਕਰੂੰਗੀ ਫਿਰ ਤਾਈ ਦਾ ਹਾਲ ਚਾਲ ਵੇਖ ਕੇ। ਚੰਗਾ ਚੰਗਾ। ਕੋਈ ਨਾ ਜੋਤੀ, ਇਹਨਾਂ ਨੂੰ ਮੈਂ ਪਿੱਛੇ ਲਾ ਹੀ ਲੈਣਾ ਗੱਲਾਂ ਦੇ ਵਿੱਚ। ਇਹ ਵੀ ਨਾ ਬਸ ਉਹਨਾਂ ਦਾ ਤਰਸ ਕਰਦੇ ਨੇ ਥੱਕਦੇ, ਜੇ ਤਰਸ ਕਰਦੇ ਤਾਂ ਹੀ ਕੁਛ ਬਣਾਇਆ ਨਹੀਂ ਅਜੇ ਤੱਕ। ਵੇਖਾਂ ਤਾਈ ਦਾ ਹਾਲ ਚਾਲ।